ਅੱਜ ਆਪਣੇ ਕੋਲੇ ਚੁੰਨਿਆਂ ਦੇ ਵੀ ਬਹੁਤ ਸੋਹਣੇ-ਸੋਹਣੇ ਕਾਟਨ ਦੇ ਕਬੱਟਾਂ ਦੇ ਡਿਜ਼ਾਈਨ ਆਏ ਐ ਤੇ ਇੱਕ ਆਪਣੇ ਕੋਲ ਆਈ ਐ ਜੁ웰ਰੀ ਬਾਕਸ ਸੋਹਣੀ ਜੁ웰ਰੀ ਅਪ ਮਾਰ ਕੇ ਤੁਹਾਨੂੰ ਦਿਖਾਵਾਂਗੇ ਜੋ ਉਸ ਮਾਨ ਆਪਣੇ ਕੋਲੇ ਨਵਾਂ ਆਊਗਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪੱਖਾ ਕਰਾਂਗੇ ਜੈਵਲਰੀ ਦੇ ਵਿੱਚ ਆਪਣੇ ਕੋਲੇ ਆਏ ਹੈਗੇ ਬਹੁਤ ਸੋਹਣੇ ਕੜੇ ਤੇ ਆਪਾਂ ਤੁਹਾਨੂੰ ਉਹ ਦਿਖਾਉਣੇ ਆ ਪਹਿਲਾਂ ਤੇ ਏਡੀ ਵਾਲੇ ਟੋਪਸ ਵੀ ਬਹੁਤ ਸੋਹਣੇ ਆਏ ਹੈਗੇ ਵੀ ਵਾਲੇ ਚੂੜਨਾ ਤੇ ਫੋਰਸ ਬਹੁਤ ਡਿਜ਼ਾਈਨ ਹੈ ਕਿ ਇਹ ਚੂੜਨਾ ਤੁਸੀਂ ਵਿਆਹ ਸਾਦੀ ਦੇ ਵਿੱਚ ਕਿਵੇਂ ਮਰਜੀ ਪਾ ਸਕਦੇ ਹੋ ਕਿ ਖਰਾਬ ਨਹੀਂ ਹੁੰਦੇ ਹੁੰਦੇ ਆ ਤੇ ਕਈ ਕਹਿੰਦੇ ਆ ਵੀ ਬਾਲਗਾਂ ਚੂੜਨਾ ਪਾਉਣੇ ਪਸੰਦ ਨਹੀਂ ਕਰਦੇ ਨਾ ਉਹ ਇੱਕ ਇੱਕ ਚੂੜੀ ਦੀ ਹੱਥ ਵਿੱਚ ਪਾਉਣੇ ਪਸੰਦ ਕਰਦੇ ਹੁੰਦੇ ਆ ਇਸ ਤਰ੍ਹਾਂ ਡਿਜ਼ਾਈਨ ਬਹੁਤ ਸੋਹਣਾ ਹੈ ਇਹ ਇਹ ਤੁਸੀਂ ਲੈ ਸਕਦੇ ਹੋ ਫਟੇ ਤੋਂ ਉਹ ਸਾਰੇ ਸਾਈਡ ਮਿਲ ਜਾਣਗੇ ਤੇ ਇੱਕ ਆ ਗਿਆ ਆਪਣੇ ਕੋਲੇ ਕੇ ਵਾਲੇ ਜਿਵੇਂ ਆਪਾਂ ਚਾਂਦੀ ਦੀ ਚੂੜੀ ਪਾਉਣੇ ਹੈਗੇ ਇਸ ਤੇ ਵੀ ਆਪਾਂ ਕੋਲੇ ਹੋਰ ਤਾਂ ਬਿਜਾਣਾ ਕਿ ਤਾਇਰ ਜੈਣਾ ਆਵੇ ਇਹ ਚਾਂਦੀ ਦੀਆਂ ਚੂੜੀਆਂ ਹੁੰਦੇ ਨੇ ਇਹ ਬਿਜਾਣਾ you